ਮੇਰੀ ਸੱਸ ਦੇ ਪੰਜ ਪੁੱਤਰ ਸੀ, ਮੇਰੀ ਨੀ ਸੱਸ ਦੇ ਪੰਜ ਪੁੱਤਰ ਸੀ। ਚਾਰੇ ਗੋਰੇ ਇੱਕ ਕਾਲਾ ਨੀ ਨਣਦੀਏ, ਚਾਰੇ ਗੋਰੇ ਇੱਕ ਕਾਲਾ ਨੀ ਨਣਦੀਏ। ਜੇਠ ਵੀ ਗੋਰੇ ਦਿਓਰ ਵੀ ਗੋਰੇ, ਜੇਠ ਵੀ ਗੋਰੇ ਦਿਓਰ ਵੀ ਗੋਰੇ। ਮੇਰੇ ਕਰਮ ਵਿੱਚ ਕਾਲਾ ਨੀ ਨਣਦੀਏ, ਮੇਰੇ ਕਰਮ ਵਿੱਚ ਕਾਲਾ ਨੀ ਨਣਦੀਏ। ਸਾਡੇ ਨੀ ਪਿੰਡ ਵਿੱਚ ਪਿੱਪਲ ਸੁਣੀਂਦਾ, ਸਾਡੇ ਨੀ ਪਿੰਡ ਵਿੱਚ ਪਿੱਪਲ ਸੁਣੀਂਦਾ। ਕਾਲੇ ਨੂੰ ਨੂੜਨ ਜਾਣਾ ਨੀ ਨਣਦੀਏ, ਕਾਲੇ ਨੂੰ ਨੂੜਨ ਜਾਣਾ ਨੀ ਨਣਦੀਏ। ਨੂੜ ਕਾਲੇ ਨੂੰ ਮੈਂ ਘਰ ਨੂੰ ਆ ਗਈ, ਨੂੜ ਕਾਲੇ ਨੂੰ ਮੈਂ ਘਰ ਨੂੰ ਆ ਗਈ। ਕਾਲਾ ਤਾਂ ਪਿੱਪਲ ਪੱਟੀ ਆਵੇ ਨੀ ਨਣਦੀਏ, ਕਾਲਾ ਤਾਂ ਪਿੱਪਲ ਪੱਟੀ ਆਵੇ ਨੀ ਨਣਦੀਏ। ਸਾਡੇ ਨੀ ਪਿੰਡ ਵਿੱਚ ਨਹਿਰ ਸੁਣੀਂਦੀ, ਸਾਡੇ ਨੀ ਪਿੰਡ ਵਿੱਚ ਨਹਿਰ ਸੁਣੀਂਦੀ। ਕਾਲੇ ਨੂੰ ਡੋਬਣ ਜਾਣਾ ਨੀ ਨਣਦੀਏ, ਕਾਲੇ ਨੂੰ ਡੋਬਣ ਜਾਣਾ ਨੀ ਨਣਦੀਏ। ਡੋਬ ਕਾਲੇ ਨੂੰ ਮੈਂ ਘਰ ਨੂੰ ਆ ਗਈ, ਡੋਬ ਕਾਲੇ ਨੂੰ ਮੈਂ ਘਰ ਨੂੰ ਆ ਗਈ। ਕਾਲਾ ਤੇ ਮਲ ਮਲ ਨਾਵੇ ਨੀ ਨਣਦੀਏ, ਕਾਲਾ ਤਾਂ ਮਲ ਮਲ ਨਾਵੇ ਨੀ ਨਣਦੀਏ। ਕਾਲਾ ਤਾਂ ਫੇਰ ਵੀ ਨਾ ਹੋਇਆ ਗੋਰਾ ਨੀ ਨਣਦੀਏ, ਕਾਲਾ ਤਾਂ ਫੇਰ ਵੀ ਨਾ ਹੋਇਆ ਗੋਰਾ ਨੀ ਨਣਦੀਏ। ਸਾਡੇ ਤਾਂ ਪਿੰਡ ਇੱਕ ਮੰਡੀ ਸੁਣੀਂਦੀ, ਸਾਡੇ ਨੀ ਪਿੰਡ ਵਿੱਚ ਮੰਡੀ ਸੁਣੀਂਦੀ। ਕਾਲੇ ਨੂੰ ਵੇਚਣ ਜਾਣਾ ਨੀ ਨਣਦੀਏ, ਕਾਲੇ ਨੂੰ ਵੇਚਣ ਜਾਣਾ ਨੀ ਨਣਦੀਏ, ਕਾਲੇ ਨੂੰ ਵੇਚਣ ਜਾਣਾ ਨੀ ਨਣਦੀਏ। ਆਲੂ ਵੀ ਵਿਕ ਗਏ, ਗੋਭੀ ਵੀ ਵਿਕ ਗਈ, ਆਲੂ ਵੀ ਵਿਕ ਗਏ, ਗੋਭੀ ਵੀ ਵਿਕ ਗਈ। ਕਾਲੇ ਨੂੰ ਕੋਈ ਨਾ ਖਰੀਦੇ ਨਾ ਨਣਦੀਏ, ਕਾਲੇ ਨੂੰ ਕੋਈ ਨਾ ਖਰੀਦੇ ਨਾ ਨਣਦੀਏ। ਸਾਡੇ ਨੀ ਘਰ ਵਿੱਚ ਵਿਆਹ ਰਚਾਇਆ, ਸਾਡੇ ਨੀ ਘਰ ਵਿੱਚ ਵਿਆਹ ਰਚਾਇਆ।
ਕਾਲੇ ਨੂੰ ਦਾਜ ਵਿੱਚ ਦੇਣਾ ਨੀ ਨਣਦੀਏ, ਕਾਲੇ ਨੂੰ ਦਾਜ ਵਿੱਚ ਦੇਣਾ ਨੀ ਨਣਦੀਏ। ਸੋਨਾ ਵੀ ਲੈ ਗਏ, ਕੱਪੜਾ ਵੀ ਲੈ ਗਏ, ਸੋਨਾ ਵੀ ਲੈ ਗਏ, ਕੱਪੜਾ ਵੀ ਲੈ ਗਏ, ਕਾਲੇ ਨੂੰ ਕੋਈ ਨਾ ਲਿਜਾਵੇ ਨੀ ਨਣਦੀਏ, ਕਾਲੇ ਨੂੰ ਕੋਈ ਨਾ ਲੈ ਜਾਵੇ ਨਾ ਨਣਦੀਏ। ਸਾਡੇ ਨੀ ਪਿੰਡ ਵਿੱਚ ਕੁਠਲਾ ਸੁਣੀਂਦਾ, ਸਾਡੇ ਨੀ ਪਿੰਡ ਵਿੱਚ ਕੁਠਲਾ ਸੁਣੀਂਦਾ, ਕਾਲੇ ਨੂੰ ਬੰਦ ਕਰ ਆਉਣਾ ਨੀ ਨਣਦੀਏ, ਕਾਲੇ ਨੂੰ ਬੰਦ ਕਰ ਆਉਣਾ ਨੀ ਨਣਦੀਏ। ਕਾਲੇ ਨੂੰ ਬੰਦ ਕਰ ਘਰ ਨੂੰ ਮੈਂ ਆ ਗਈ, ਕਾਲੇ ਨੂੰ ਬੰਦ ਕਰ ਘਰ ਨੂੰ ਮੈਂ ਆ ਗਈ, ਕਾਲੇ ਨੂੰ ਕਾਲਾ ਨਾ ਘਰ ਨੂੰ ਆਇਆ ਨੀ ਨਣਦੀਏ, ਕਾਲਾ ਨਾ ਘਰ ਨੂੰ ਆਇਆ ਨਾ ਨਣਦੀਏ। 12 ਸਾਲਾਂ ਪਿੱਛੋਂ ਕੁਠਲਾ ਵੀ ਫੁੱਟਿਆ, 12 ਸਾਲਾਂ ਪਿੱਛੋਂ ਕੁਠਲਾ ਵੀ ਫੁੱਟਿਆ, ਕਾਲਾ ਤਾਂ ਹੋਇਆ ਪੀਲਾ ਪੀਲਾ ਨੀ ਨਣਦੀਏ, ਕਾਲਾ ਤਾਂ ਹੋਇਆ ਪੀਲਾ ਪੀਲਾ ਨੀ ਨਣਦੀਏ। ਕਾਲਾ ਤਾਂ ਲੱਗੇ ਹੁਣ ਪਿਆਰਾ ਨੀ ਨਣਦੀਏ, ਕਾਲਾ ਤਾਂ ਲੱਗੇ ਹੁਣ ਪਿਆਰਾ ਨੀ ਨਣਦੀਏ।